ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ ਭੰਨ ਲਓ। ਆ ਦੇਖੋ ਬੱਚੜੋ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।
ਕਰੀ ਨਹੀਂ ਚੱਲੀ।
ਉਧਰ ਨੂੰ ਭੈਣ ਚੋਦਾ, ਤੈਨੂੰ ਮੈਂ ਪਹਿਲੇ ਹੀ ਕਿਹਾ ਸੀ ਭੈਣ ਦੀ। ਆ ਜਿਹੜਾ ਤੈਨੂੰ ਮੈਂ ਪਹਿਲਾਂ ਭੈਣ ਇੱਧਰ ਮੋੜ, ਇੱਧਰ ਕਿੱਥੇ, ਇੱਧਰ।
ਗੱਡੀ ਆ ਗਈ ਭੈਣ ਚੋਦ ਬਾਈ।
ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਕੱਢ
ਦੋ ਆ ਬਾਈ।
ਦੋ ਆ ਆਉਂਦੀਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਖਿੱਚ, ਖਿੱਚ, ਥੱਲੇ, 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 ਥੱਲੇ ਲੈ, ਥੱਲੇ। ਭੈਣ ਦੀ ਲੰਨ।
ਭੈਣ ਦੀ ਲੰਨ।
ਭੈਣ ਦੀ ਸ਼ੂ। ਇਧਰ ਮੂੰਹ ਤਾਂ ਘੁਮਾ ਦੇ ਮੇਰੇ ਨੀ ਯਾਰ, ਮੂੰਹ ਘੁਮਾ ਦੇ ਭੈਣ ਚੋਦ।
ਥੱਲੇ ਹੁਣ।
ਆਏ ਨੂੰ ਇੱਧਰ ਨੂੰ।
ਮੇਰੇ ਵਾਲਾ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ ਖਿੱਚ ਲਾ ਯਾਰ ਭੈਣ ਦਾ, ਭੈਣ ਦਾ ਵਾ। ਇੱਧਰ ਕਿੱਧਰ ਬਾੜ ਲਈ?
ਆ ਬਾਈ ਭੈਣ ਚੋ ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ ਭੈਣ ਚੋਦ? ਮਾਫ ਕਰਨਾ, ਗਾਲ ਨਿਕਲਦੀ ਆ।
ਉਹ ਭੈਣ ਚੋਦ।
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ, ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ। ਜਵਾਕ ਨਾ ਥੱਲੇ ਦੇ ਦੀਂ। ਆਹ ਦੇਖੋ ਭੈਣ ਦੀ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਭੈਣ ਚੋ ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਾਈ ਉਹਨੇ।
ਖਿੱਚਾ ਮੋੜ ਮੋੜ। ਕੇਰਾਂ ਰੁਲ ਗਈਆਂ।
ਹਾਂ ਬਾਈ।
ਪਿੰਡ ਚ, ਪਿੰਡ ਚ ਵੜ, ਪਿੰਡ ਚ, ਪਿੰਡ ਚ ਵੜ।
ਪਿੰਡ ਨੂੰ ਛੱਡ ਕੇ ਨਹੀਂ ਨਿਕਲੂਗੇ ਇੱਥੋਂ।
ਪਤਾ ਨਹੀਂ ਕਿਹੜੀ ਨੇ। ਕਿਆ ਗੱਡੀਆਂ ਓਏ?
ਚਾਰ ਗੱਡੀਆਂ ਬਈ।
ਹੈਂ?
ਚਾਰ ਆ, ਇਧਰ ਉੱਤੇ ਜਿਹੜੀ ਗੱਡੀ ਆ ਗਈ ਉੱਤੇ ਜਮਾ।
ਖਿੱਚ ਕੇ ਹੌਲੀ ਹੌਲੀ, ਊਂ ਨਾ ਭੈਣ
ਬਾਈ ਮੂਹਰੇ।
ਐਂਡ ਆ ਫੇਰ ਘੁੰਮ ਗਿਆ ਓਏ, ਆ ਫੇਰ ਘੁੰਮ ਗਿਆ।
ਹਾਂ,
ਛੋਟਾ ਜਿਹਾ ਨੱਪ ਦੇ।
ਸੋ ਜੇ ਤੁਸੀਂ ਅੱਜ ਨਾ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਇਹ ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਕੋ, ਤੁਸੀਂ ਉੱਠ ਕੇ ਇੱਥੋਂ ਆ ਜਾਓ ਓਏ।
ਕਿਹੜੇ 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 ਹੱਥ ਕਰਾਂ, ਕਿਹੜੇ ਹੱਥ ਕਰਾਂ? ਇੱਧਰ ਨੂੰ ਮੇਰੇ ਸੱਜੇ
ਇੱਧਰ ਮੋੜ ਦੇ, ਜਿੱਧਰ ਮਰਜ਼ੀ ਮੋੜ ਦੇ।
ਇੱਧਰ ਇੱਧਰ ਮੋੜ ਦੇ, ਇੱਧਰ ਮੋੜ।
ਸੱਜੇ ਵੀਰੇ।
ਜੇ ਤੁਸੀਂ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੇ ਉੱਥੇ ਝੋਕ ਦੇ ਉੱਥੇ ਉਨੇ ਹੀ ਲਿਆਓ ਬੰਦੇ ਯਾਰ, ਉਨੇ ਬੰਦੇ ਤੁਸੀਂ ਪਹੁੰਚ ਗਏ। ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ ਇੱਥੇ। ਕਿੰਨਿਆਂ ਕੁ ਨੂੰ ਰੋਕ ਲੈਣਗੇ ਯਾਰ, ਕਿੰਨਿਆਂ ਕੁ ਨੂੰ ਨਾਕੇ ਲਾ ਦੇਣੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ, ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ, ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ। ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ।
ਗੱਡੀਆਂ ਦੋ ਮਿਲੇ ਦੂਜੇ ਪਾਸੇ ਦੀ ਹੋ ਗਈਆਂ ਬਾਈ ਨੂੰ।
ਨਹੀਂ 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 ਨਹੀਂ, ਤੂੰ ਖਿੱਚੀ ਚੱਲ ਮਾੜਾ ਜਿਹਾ, ਆਹੀ ਆ ਯਾਰ।
ਦੋ ਉਹ ਮਗਰਾ ਬਾਈ।
ਹੈਂ, ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ, ਫੜ ਲੈਣ ਯਾਰ, ਚਾਹੇ ਲੱਖ ਫੜ ਲੈਣ। ਉਹ ਪਿੰਡ 'ਚ ਵਾੜ ਦੇ, ਕਿਸੇ ਗਲੀ 'ਚ ਵਾੜ।
ਗੱਡੀਆਂ ਮੈਨੂੰ ਐ ਲੱਗਦਾ ਬਾਈ ਦੋ ਇਹਨਾਂ ਨੇ ਮੂਹਰੇ ਕਰਤੀਆਂ ਉਧਰ।
ਨਹੀਂ ਨਹੀਂ, ਤੂੰ ਕਰਾਂ ਪਿੰਡ 'ਚ ਤਾਂ ਵਾੜ। ਭਗਵੰਤ ਸਿੰਘ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿੰਘ ਬੁੱਚੜਾਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ, ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ? ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਰ ਗੁਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਗਿੱਛ ਇਹਦੀ। ਇਹ ਕਰ ਲੈ ਇਹਨੂੰ ਕਹਿ ਭੈਣ।
ਕਿੱਧਰ ਨੂੰ ਮੁੜਨਾ ਬਾਈ? ਹੈਂ,
ਨਹੀਂ ਨਹੀਂ, ਉਹ ਸਿੱਧਾ ਸਿੱਧਾ ਵਾੜ, ਸਿੱਧਾ ਵਾੜ, ਸਿੱਧਾ ਵਾੜ ਦੇ, ਸਿੱਧਾ ਯਾਰ, ਸਿੱਧਾ ਵਾੜ ਦੇ ਨਾ ਯਾਰ, ਗੁੱਸਾ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਆਪਾਂ ਨੂੰ। ਟਰੈਕਟਰ ਮੂਹਰੇ ਕਰਦੇ
ਟਰੈਕਟਰ ਮੂਹਰੇ ਕਰਾਉਂਦਾ ਸੀ ਬਾਈ।
ਟਰੈਕਟਰ ਮੂਹਰੇ ਕਰਾਈ ਜਾਂਦੇ ਆ, ਕਹਿੰਦੇ ਚੋਰ ਆ ਮੂਹਰੇ ਕਰਦੇ।
ਭੈਣ ਚੋਦ। ਖਿੱਚ ਖਿੱਚ ਖਿੱਚ। ਚੋਰ ਆ ਕਹਿੰਦੇ।
ਕਹਿੰਦੇ ਚੋਰ ਆ।
ਹਾਂ, ਕਹਿੰਦੇ ਚੋਰ ਆ ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ।
ਭੈਣ, ਮੋੜ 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 ਮੋੜ।
ਆ ਦੇਖ ਲਓ। ਉੱਤਰ ਕੇ ਭੱਜ ਲੈ ਮੇਜਰਾ, ਮੋੜ ਛੇਤੀ।
ਹੈ, ਖੜ ਜਾ, ਖੜ ਜਾ, ਮੋੜ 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 ਮੋੜ।
ਉੱਤਰ ਕੇ ਭੱਜ ਲੈ ਮੇਜਰਾ, ਉੱਤਰ ਕੇ ਭੱਜ ਲਿਆ। ਆ ਗਿਆ ਟਾਕੀ ਪੱਟੀ, ਟਾਕੀ ਪੱਟੀ।
ਭੈਣ ਚੋਦ, ਟਾਕੀ ਲੱਗਿਆ ਓਏ। ਖੜ ਖੜ, ਮੋੜ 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 ਮੋੜ।
ਆ ਆ ਗਿਆ, ਉੱਤੇ ਚੜਿਆ।
ਗਲੀ ਬੰਦ ਹੋ ਗਈ
ਭੈਣ ਦਾ ਯਾਰਾ, ਬੰਦ ਵੀਹ ਚ ਬਾੜ ਲਈ। ਮੋੜ ਮੋੜ ਮੋੜ, ਭੈਣ ਦਾ ਯਾਰਾ, ਮੋੜ ਲਾ।
ਬਾਈ, ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮਾਰ।
ਓ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾਗਰਦੀ ਦੇਖੋ, ਆ ਗੁੰਡਾਗਰਦੀ, ਆ ਗੁੰਡਾਗਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾਗਰਦੀ ਇਹਨਾਂ ਦੀ, ਆ ਗੁੰਡਾਗਰਦੀ ਦੇਖੋ ਇਹਨਾਂ ਦੀ, ਆ ਗੁੰਡਾਗਰਦੀ ਦੇਖੋ, ਆ ਗੁੰਡਾਗਰਦੀ ਦੇਖੋ, ਆ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ, ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੜਾਇਆ। ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਜਰਾ ਗੱਡੀ ਵਿੱਚ ਉੱਤੇ।
ਉਹ ਰੇੜੀ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਆ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ।
ਅੱਗ ਲਾ ਦਿਓ ਹੀ ਮਾਰ ਦਿਓ।
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, Lakhasidhana ਘੇਰ ਲਿਆ, ਲੁਧਿਆਣੇ ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ, ਕਾਹਦੇ ਲਈ ਦੱਸੋ?
ਗਲਤ ਕਰਦੇ ਸੀ ਕੋ? ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਓਏ ਲੋਕ ਫੁੱਦੂ ਆ ਭੈਣ ਚੋਦ।
ਉਹ ਰੇੜੀ ਵਾਲਾ ਵੀ ਜਾਣ ਕੇ ਵਿੱਚ ਲਵਾਤਾ ਗੱਡੀਆਂ ਲੰਘ ਜੇ।
ਆ ਰੇਡੀਅਲ ਨੂੰ ਕਹ ਹੁਣ ਤੱਕ ਕਿੱਥੋਂ ਨੂੰ।
ਹੁਣ ਗੱਡੀ ਨੀ ਨਿਕਲਣੀ ਬਾਈ, ਗਲੀ ਭੀੜੀ ਆ, ਫਸ ਗਈ ਇਹਦੀ। ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ ਭੈਣ ਚੋਦ ਪਿੰਡ ਦੇ?
ਇਹ ਰਾਮਾ ਪਤਾ ਨਹੀਂ ਕਿਹੜਾ।
ਰਾਮਾ ਸ਼ਾਇਦ, ਰਾਮਾ ਪਿੰਡ ਆ।
ਨਹੀਂ ਨਹੀਂ, ਇਹ ਤਾਂ ਯਾਰ ਭੈਣ ਚੋ ਲੁਧਿਆਣੇ ਦੇ ਨੇੜੇ ਸੀਗਾ ਉਹ ਤਾਂ। ਕੀ ਨਾਂ ਭੈਣ ਚੋ ਯਾਰ ਇਹਦਾ, ਕੀ ਨਾਂ ਦੀ ਯਾਰ ਭੈਣ ਚੋ ਪਿੰਡ ਦਾ ਵੀ ਪਤਾ ਨਹੀਂ ਲੱਗਿਆ।
ਸ਼ੀਸ਼ਾ ਚੱਕ ਲੈ, ਸ਼ੀਸ਼ਾ ਚੱਕ ਯਾਰ, ਸ਼ੀਸ਼ਾ ਚੱਕ। ਨਹੀਂ ਨਹੀਂ, ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰ ਤੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਜੋ ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨਹੀਂ ਕਿਹੜਾ ਭੈਣ ਚੋ।
ਮੁੱਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ।
ਉਹ ਟਰੈਕਟਰ ਚੱਲ ਨੇ ਮਰਵਾਤਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ, ਭੰਨੋ, ਭੰਨੋ। ਸਟੀਕਰ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ। ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ।
ਪੱਟ ਦੇਣ, ਪੱਟ ਦੇਣ ਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੁੱਚੜਾਂ ਦਾ ਹਾਲ ਓਏ, ਬੁੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ। ਉਹ ਲੱਖ ਦੀ ਲਾਹਨਤ ਆ, ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ, ਮਾਰੀ। ਕਰ, ਕਰ, ਕਰ।
ਪਿੱਛੇ ਗੱਡੀ ਲੱਗੀ ਨਾਲ।
ਪਿੱਛੇ ਕਿਹੜੀ?
ਆਹ ਉੱਤੇ।
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਮੂਹਰੇ ਮੁੜਦੀ ਨਹੀਂ।
ਨਾ।
ਨਹੀਂ ਨਿਕਲਣਾ ਬਾਈ, ਨਹੀਂ, ਤੂੰ ਭੰਨ ਦਿਓ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ ਚੋਦ, ਘਰਾਂ 'ਚ ਵੜੀ।
ਲਾਓ ਤੁਸੀਂ ਖੜੇ ਆ, ਕੱਛਾਂ 'ਚ ਹੱਥ ਦਿੱਤੇ ਆ ਬਾਈ ਇਹਨਾਂ ਦੇ।
ਭੈਣ ਦੇ ਯਾਰੋ, ਇਹਨਾਂ ਨੂੰ ਇਹ ਨਹੀਂ ਪਤਾ ਭੈਣ ਦੀ ਲੰਨ।
ਵੀ ਤੁਹਾਡੇ ਖਾਤਰ ਭੈਣ ਤੁਰੇ ਫਿਰਦੇ ਆ, ਤੁਸੀਂ ਆਪਦੇ 12 'ਚ ਵੀ ਨਹੀਂ ਨਿਕਲ ਸਕਦੇ, ਇੱਥੇ ਪਿੰਡ ਇਕੱਠਾ ਕਰ ਲਓ, ਹੋਕਾ ਦੇ ਕੇ ਦੱਸ ਭੈਣ।
ਮੈਂ ਤੈਨੂੰ ਮੇਜਰਾ ਇਹ ਪਰਲੀ ਗਲੀ ਮੋੜ ਲਾ, ਗਲੀ ਭੀੜੀ ਸੀ ਇਹ।
ਉਹ ਤੂੰ ਭੈਣ
ਉਹ ਬਾਈ, ਉਧਰ ਟਰੈਕਟਰ ਆ ਗਿਆ ਮੂਹਰੇ ਯਾਰ, ਮੈਂ ਕਿੱਧਰ ਮੋੜ ਟਰੈਕਟਰ 'ਚ ਬਾਈ ਦੀ ਗੱਡੀ।
ਭੈਣ ਚੋਦੋ, ਮੈਂ ਤੁਹਾਨੂੰ ਉਹਦੀ ਭੈਣ ਲੌੜਾ ਲਗਾ ਦੀ, ਤੈਨੂੰ ਮੈਂ ਕਹੀ ਜਾਂਦਾ ਵੀ ਇਹ ਗੱਡੀ ਭੈਣ ਦੇ ਯਾਰ, ਉਹ ਇੱਧਰ ਨੂੰ ਮੋੜ ਲਾ। ਤੈਨੂੰ ਮੈਂ ਉਹਦੀ ਕਹੀ ਮੈਂ ਗੱਡੀ ਪੁਲਿਸ ਦੀ ਆ।
ਮੈਂ ਤਾਂ ਆਖਿਆ ਬਾਈ ਸਿੰਪਲ ਸਕਾਰਪੀਓ ਆਉਂਦੀ ਆ ਮੈਨੂੰ।
ਇੱਕ ਪਿੰਡ ਭੈਣ ਚੋਦ ਨਹੀਂ ਪਤਾ ਕੀ ਨਾਂ ਪਿੰਡ ਦੇ ਯਾਰ। ਨਹੀਂ ਲੋਕਾਂ ਨੂੰ ਉਹ ਦੇਖ ਤਮਾਸ਼ਾ ਦੇਖੀ ਜਾਂਦੇ ਤਾਂ।
ਲੋਕ ਹੀ ਨਹੀਂ ਬਾਈ ਬਾਹਰ ਨਿਕਲ ਰਹੇ। ਹੋਰ।
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ।
ਓ ਬਾਈ, ਹੈਲੋ, ਓ ਬਾਈ, ਓ ਬਾਈ, ਹੈਲੋ, ਓ ਬਾਈ, ਹੈਲੋ। ਭੈਣ ਦੀ ਫੁੱਦੀ, ਖੜਨ ਹੀ ਨਹੀਂ ਦਿੰਦੇ ਕਿਸੇ ਨੂੰ। ਨਾ, ਨਹੀਂ। ਭੈਣ ਦੇ ਤਾਂ ਮਾੜਾ ਜਿਹਾ ਪਿੰਡ ਚ ਹੋਕਾ ਹਾਕਾ ਵੱਜ ਜੇ ਫਿਰ ਤਾਂ ਠੀਕ ਆ।
ਹੋਕਾ ਬਾਈ ਦੇਵੇ ਕੌਣ ਹੁਣ?
ਭੈਣ ਦੇ ਘਰਾਂ ਲੋਕਾਂ ਨੂੰ ਆਹ ਦੇਖ, ਵਿੱਚ ਫੋਨ ਦੱਬੀ ਤੁਰੇ ਜਾਂਦੇ ਆ, ਭੈਣ ਦੀ। ਉਹ ਖੜੇ ਆ ਲੋਕ ਭੈਣ ਘਰਾਂ ਮੂਹਰੇ ਨਿਕਲੇ।
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ।
ਆ ਭੈਣ ਚੋਦ।
ਹੈਂ? ਨਾਲੇ ਪਤਾ ਲੱਗ ਗਿਆ ਉਹਨੂੰ ਵੀ ਲੱਖਾ ਬਾਈ। ਤਮਾਸ਼ਾ ਦੇਖੀ ਜਾਂਦਾ ਖੜੇ ਯਾਰ।
ਹੋਏ ਲੋਕ ਭੈਣ।
ਉਹ ਸਪੀਕਰ ਲੱਗੇ ਵੇ ਤਾਂ ਹਲਾ।
ਆਹ ਮਤਲਬ ਕੀ ਹੈ, ਗੁਰਦੁਆਰਾ ਕੀ ਹੈ?
ਪਤਾ ਨਹੀਂ ਗੁਰਦੁਆਰਾ ਕੀ ਹੈ ਬਾਈ, ਤਾਂ ਜੁੰਟ ਲੱਗੀ ਹੋਈ ਹੈ।
ਖੜਨ ਨਹੀਂ ਦਿੰਦੇ ਉਹ।
ਖੜਨ ਨਹੀਂ ਦਿੰਦੇ ਭੈਣ।
ਉਹ ਬਾਹਰ ਡਵਾਈ ਜਾਂਦੇ ਲੋਕਾਂ।
ਖੜਨ ਨਹੀਂ ਦਿੰਦੇ ਉਹ ਦੇਖੋ।
ਗਾਲਾਂ ਕੱਢੀ ਜਾਂਦੇ ਆ।
ਪਰ ਕਿੰਨਿਆਂ ਨੂੰ ਨਹੀਂ ਖੜਨ ਦੇਣੇ, ਕਿੰਨੇ ਹੋਣੇ ਆ ਪੁਲਿਸ ਵਾਲੇ? 50 ਜਣੇ ਹੋਣੇ, ਹੋਰ ਕਿੰਨੇ ਕੁ ਹੋਣੇ ਆ ਭੈਣ ਚੋਦ, ਪਿੰਡ ਤਾਂ ਇੰਨਾ।
ਤੇਰੇ ਵਾਲਾ ਫੋਨ ਚੱਲਦਾ, ਤੈਨੂੰ ਫੋਨ ਲਾ ਨਾ।
ਫੋਨ ਬਈ ਹੁਣ ਇੱਥੇ ਬੰਦ ਸੀ।
ਸ਼ੀਸ਼ਾ ਭੰਨਣੇ ਬਾਈ ਉਹ ਕਹਿੰਦਾ ਕਹਿੰਦਾ ਸ਼ੀਸ਼ਾ ਭੰਨਣਾ।
ਕੋਈ ਨਹੀਂ, ਕੋਈ ਨਹੀਂ, ਭੰਨ ਦੇ, ਭੰਨ ਆ ਦੇ, ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ, ਭੰਨ ਦੋ।
ਆ ਭੰਨਤਾ, ਆ ਭੰਨਤਾ।
ਆ ਦੇਖੋ ਬੱਚੜੋ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਤੁਹਾਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।